ਮਰਕਟ ਮੁਸਟੀ ਅਨਾਜ ਕੀ ਮਨ ਬਉਰਾ ਰੇ, ਲੀਨੀ ਹਾਥ ਪਸਾਰ। ਛੂਟਨ ਕੋ ਸਹਸਾ ਪਰਿਆ ਮਨ ਬਉਰਾ ਰੇ, ਨਾਚਿਓ ਕਰ ਕਰ ਬਾਰ।
ਛੂਟਨ ਕੋ ਸਹਿਸਾ ਪਰਿਆ ਮਨ ਬਉਰਾ ਰੇ। ਮੇਰਿਆ ਕਮਲਿਆ ਮਨਾ, ਜਿਵੇਂ ਬਾਂਦਰ ਫਸ ਜਾਂਦਾ ਨਾ, ਐਵੇਂ ਹੀ ਤੂੰ ਫਸਿਆ ਫਿਰਦਾ ਹੈ। ਜਿਵੇਂ ਬਾਂਦਰ ਫਸ ਜਾਂਦਾ ਹੈ, ਤੂੰ ਐਵੇਂ ਹੀ ਫਸਿਆ। ਕਿਵੇਂ ਭਲਾ?